ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ ਇਹਨਾਂ ਦੇ ਜਦੋਂ ਵਿਚਾਰ ਸੁਨੇ ਮੈਂ ਫਿਰ ਗੱਲ ਕਰਨ ਲੱਗਾ ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ ਠੰਡਾ ਜਲ ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾਦੀ ਅੱਗ ਦੇ ਉੱਤੇ ਪਾਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ মিডিਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਤੇ ਉਹ ਸਾਂਝੀ ਮਾਨਵਤਾ ਚੋਰ ਤੇ ਉਸੇ ਮੈਸੇਜ ਦੇ ਲਈ ਵੇਖੋ ਪਹੁੰਚੂ ਹੈਗੀ ਆ ਉਹਨਾਂ ਨੂੰ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੀ ਜਿਹੜੇ ਕਿ ਸਾਂਝੀ ਮਾਨਵਤਾ ਲੈ ਕੇ ਆਪਣੇ ਕਿਤੇ ਟਾਣਾ ਲਾ ਦੇ ਕੁਛ ਕਰੀਆਂ ਹੈ ਜੀ ਤਾਂ ਤਾਂ ਕਿੰਨੇ ਕਿਤੇ ਹੈਗੀਆਂ ਜਿਹੜੀ ਆਪਣੇ ਦੇਖੋ ਜੀ ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੇ ਦੁਕਾਨਾ ਸਜਾਉਣੀਆਂ ਚਾਹੁੰਦੇ ਨੇ ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣ ਕੇ ਅਹੀਂ ਉਹ ਨਫ਼ਰਤ ਦੇ ਬੀਜ ਜੜੋਂ ਪੁੱਟ ਦਾਂਗੇ ਅਹੀਂ ਸਿਰਫ ਪਿਆਰ ਦਾ ਸੰਦੇਸ਼ ਲੈ ਕੇ ਆਏ ਆਂ ਅਹੀਂ ਇਨਸਾਨੀਅਤ ਦਾ ਸੰਦੇਸ਼ ਲੈ ਕੇ ਆਏ ਆਂ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੁਰਦ ਤੋਂ ਪੁੱਟ ਦਾਂਗੇ ਜੀ ਗਰਵ ਜੀ ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜੱਤ ਬੰਦੀਆਂ ਵੀ ਆਈਆਂ ਨੇ ਤੇ ਕੀ ਕਰ ਰਹੇ ਹੋ ਅੱਜ ਸਰ ਨੂੰ ਮੇਰੇ ਵੱਲੋਂ ਜੈਮਸੀ ਦੀ ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋ ਆਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਜੱਸਾ ਸਾਹਿਬ ਵੀ ਸਾਡੇ ਕੋ ਖੜੇ ਨੇ ਸਾਡੇ ਹਰਪ੍ਰੀਤ ਜੀ ਸਾਡੇ ਭਾਈ ਸਾਹਿਬ ਵੱਡੇ ਭਰਾ ਸਾਡੇ ਸਾਰੇ ਖੜੇ ਨੇ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਖੜੇ ਇਕੱਠੇ ਹੋਏ ਆਂ ਦੇਖੋ ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆਂ ਔਰ ਕਰਦੇ ਰਵਾਂਗੇ ਅੱਜ ਦੇਖੋ ਤੁਸੀਂ ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖ ਇਤ ਨੂੰ ਪਿਆਰ ਕਰਨ ਵਾਲੇ ਸਾਰੇ ਐਸੇ ਲੋਕ ਆ ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ ਅਸੀਂ ਸਾਰੇ ਇਕੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਾਰਨ ਜਮਸੀ ਤੇ ਜੇ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ ਉਹ ਪੰਜਾਬ ਦੇ ਹੋਣਾ ਚਾਹੀਦਾ ਕਿ ਪੂਰੇ ਨਹੀਂ ਜਿੱਥੇ ਦਾ ਮਰਜੀ ਤੇ ਜਿੱਥੋਂ ਦਾ ਮਰਜ਼ੀ ਹੋਵੇ ਜੀ ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸੰਗਨੂ ਲਾ ਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾ ਵਾ ਬਰਸਾਤਾ ਦੇ ਦੇ ਨੇ ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦਵਾਂਗਾ ਘਰ ਬਣਾ ਕੇ ਦਵਾਂਗਾ ਉਹ ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ ਚ ਹੋਣ ਸਾਡੇ ਭਰਾ ਕੋਈ ਅਸੀ ਭਾਈਚਾਰੇ ਚ ਹੋਣ ਕੋਈ Hindu ਭਾਈਚਾਰੇ ਚ ਹੋਣ ਇਹ ਨਹੀਂ ਵੀ ਅਸੀਂ ਸਾਡੇ ਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਆਵਾ ਵੀ ਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਆ ਜਾਂ ਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਆ ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਔਰ

ਤਾਨੂੰ ਕਦੀ ਕੋਈ ਪ੍ਰਸ਼ਨ ਆਇਦਿ ਨੀ ਕੀਤਾ ਕਿਸਨੇ ਕਹਿੰਦੇ ਰੱਬ ਕੰਮ ਕਰਦਾ ਰਸ ਆਓ ਬੀਬੀ ਜੀ ਆਓ ਇੱਧਰ ਆਓ ਇੱਧਰ ਆਓ ਬਿਰੋਧਵਾਦ ਜਰਾ ਉਹੀ ਹੈ ਢਿੱਡ ਭਰਨ ਦਾ ਸੋਨਾ ਆਓ ਬੁੱਢੀ ਨਾਲ ਆਓ ਆਓ ਬਾਬਾ ਜੀ ਨਾਲ ਆਓ ਆਜੋ ਆਜੋ ਨਾਲ ਨਾਲ ਜਾਓ ਚੱਕੀ ਜੀ ਮਾਤਾ ਜੀ ਕੋਈ ਗੱਲ ਨਹੀਂ ਮਾਤਾ ਪਰਮੇਸ਼ਰ ਦੇ ਰੱਬ ਤੇ ਬੰਦੇ ਬੈਠੇ ਆ ਨਾ ਮਦਦ ਕਿਥੋਂ ਆਏ ਜੀ ਮੈਂ ਇਥੋਂ ਦੇ ਲੱਭੂ ਉਧਰ ਦੇ ਲੱਭੂ ਚਾ ਚੰਦੇ ਦੇ ਕਿ ਨਹੀਂ ਹਾਂਜੀ ਅੱਜ ਸੀ ਉੱਥੇ ਹੋਇਆ ਤੁਹਾਡੀ ਫੋਟੋ ਨਹੀਂ ਗਿਆ ਐਂਜਾ ਹਾਂ ਅੱਛਾ ਚੇਪਾਲ ਦੀ ਮੈਂ ਬੱਚਿਆਂ ਦੀ ਮਾਂ ਹਾਂ ਕੋਈ ਨਹੀਂ ਕੋਈ ਨਹੀਂ ਭਾਈ ਕੋਈ ਨਹੀਂ ਇਹ ਤੇ ਬਾਬਾ ਜੀ ਜੱਸਾਬੇ ਲਾਈਫ ਟਾਈਮ ਨਹੀਂ ਰੱਖਣਾ ਇਹਨਾਂ ਨੂੰ ਠੀਕ ਹੈ ਇਹ ਨਹੀਂ ਆ ਵੀ 1 ਮਹੀਨਾ ਦੇ ਤਾਂ 2 ਮਹੀਨੇ ਜਦੋਂ ਤੱਕ ਮਾਤਾ ਜੀਂਦੀ ਹੈ ਨਾ ਮਾਤਾ ਨੂੰ ਰੋਸ਼ਨ ਮਿਲਦਾ ਹੀ ਜਾਣਾ ਹਾਂਜੀ ਤਾਂ ਬੱਚੇ ਪਾਲਦੇ ਮੇਰੇ ਘਰ ਆ ਲੱਗੇ ਕਿਹਦੀ ਹੋ ਗਈ ਮਾਤਾ ਤੋਂ ਰੋਸ਼ਨ ਲੈ ਜਾਂਦੇ ਹਾਂਜੀ ਸਾਲ ਹੋ ਗਏ ਸਾਲ ਹੋ ਗਿਆ ਕਦੀ ਮਨਾ ਤਾਂ ਨਹੀਂ ਕੀਤਾ ਕਿਸੇ ਨੇ ਇੱਕ ਵਾਰੀ ਦੇ ਕੇ ਦੋ ਵਾਰੀ ਦੇ ਕੇ ਨਹੀਂ ਨਹੀਂ ਸਾਰੀ ਮੋੜੇ ਤਾਂ ਚੱਲਦੇ ਜਾਣਾ ਹਰ ਮਹੀਨੇ ਚੱਲਦਾ ਹਰ ਮਹੀਨੇ ਸਰ ਜੀ ਮਹਾਰਾਜ ਦਾ ਵਰਕਾ ਤੋਂ ਪਾਵੇ ਉਹਨਾਂ ਬੱਚਿਆਂ ਨਾਲ ਪੜ੍ਹਾਈ ਲਿਖਾਈ ਦਾ ਵੀ ਸਾਰਾ ਵੇਖ ਤੇ ਅੱਜ ਲਈ ਬਾਈਟ ਨਾਲ ਇਹ ਆਪਣੇ ਕਿਸਾਨੀ ਵਾਦਤ ਬਕੀ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਣ ਵਟਨ ਹੋ ਗਏ ਕਿ ਮੈਸੇਜ ਦੇਣਾ ਚਾਹੀਏ ਇਹ ਆਪਣੇ ਗੌਰਵ ਜੀ ਨੇ ਇੱਕ ਅੱਜ ਰਾਤ ਨੂੰ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਨੇ ਆ ਇਹਨਾਂ ਦੇ ਵਿਚਾਰ ਹੈ ਸਰਬ ਸੰਜੇ ਇਨਸਾਨੀਅਤ ਦੇ ਪ੍ਰਤੀ ਇਹਨਾਂ ਨੇ ਇਹਨਾਂ ਨੂੰ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਰਾਸ਼ਨ ਵਟਨਾਂ ਇੱਕ ਗੱਲ ਇਹਨਾਂ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੀ ਕਿ ਕੱਲੇ 크੍ਰਿਸਚੀਅਨ ਭਾਈਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਹੇ ਤੇ ਕਿਹੜਾ ਨਹੀਂ ਆ ਰਹੇ ਕੋਈ ਮੰਦਰ 'ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚੇ 'ਚ ਜਾਣ ਵਾਲਾ ਅਹੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਵੇ ਜਿੱਥੇ ਵੀ ਇਨਸਾਨੀਅਤ ਦਾ ਧਰਮ ਨਪੁੰਦਾ ਹੋਵੇ ਕੋਈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਤੇ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ ਅਸੀਂ ਤੁਹਾਡੇ ਦੇ ਆਪਣਾ ਆਪ ਵੀ ਵਾਰ ਦਾਂਗੇ ਇਸ ਨਾਲ ਨਾਲ ਬਲਿਕ ਸੰਗਤ ਦੇ ਜਿਹੜੇ ਜੁਨਸਮਾ ਤੇ ਉਹਨਾਂ ਸੇਵਾ ਹੀ ਤੇ ਪੜਾਈ ਦਾ ਵੀ ਕਰ ਰਹੇ ਜੀ ਬਾਰਾ ਹੀ ਕਹਿੰਦੇ ਕਿ